ਸਾਰੇ ਹੀ ਇਸ ਇਕੱਠ ਦੇ ਵਿੱਚ ਪਹੁੰਚੇ ਹੋਏ ਮੇਰੇ ਵੀਰ, ਬਜ਼ੁਰਗ, ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਭੈਣਾਂ, ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਜਿਹੜਾ ਆਪਣਾ ਜੇ ਇਕੱਠ ਆ ਜਿਹੜਾ, ਇਹ ਰੱਖਣ ਦਾ ਇੱਕ ਮਕਸਦ ਹੈਗਾ ਵੀ ਆਪਾਂ ਜਿਹੜਾ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਆਪਾਂ ਆਪਣੇ ਭਰੱਪੇ ਦੇ ਵਿੱਚੋਂ ਆਪਾਂ ਇੱਕ ਆਪਦਾ ਸਰਪੰਚ ਚੁਣਨਾ ਗਾ, ਉਹਦੀ ਇੱਕ ਤੈਅ ਬਣਾ ਲਈਏ ਵੀ ਜਿਹੜੇ ਬੰਦੇ ਨੂੰ ਆਪਾਂ ਅੱਜ ਇੱਕ ਵਾਰ ਐਲਾਨ ਤਾ ਵੀ ਭਾਈ ਸਾਡਾ ਇਹੀ ਸਰਪੰਚ, ਅਸੀਂ ਇਹਦੇ ਨੂੰ ਉਮੀਦਵਾਰ ਚੁਣਾਂਗੇ, ਤਾਂ ਅਸੀਂ ਉਹਨੂੰ ਅੰਦਰੋਂ ਆਪਣਾ ਮਤਲਬ ਇੱਕੋ ਇੱਕ ਕੀਮਤੀ ਵੋਟ ਆਪਦਾ ਵੀ ਆਪਦੇ ਪਰਿਵਾਰ ਦਾ, ਸਾਰਿਆਂ ਨੇ ਆਪੋ ਆਪਣੀ ਇਮਾਨਦਾਰੀ ਨਾਲ ਪਵਾ ਕੇ ਉਹਦੇ ਨਾਲ ਖੜਨਾ ਗਾ। ਇਹ ਨਹੀਂ ਗਾ ਜਿਹੜਾ ਅੱਜ ਆਪਾਂ ਇਕੱਠ ਕਰਿਆ ਗਾ, ਇਹ ਨਹੀਂ ਗਾ ਯਾਰ ਅੱਜ ਆਪਾਂ ਅਗਲੇ ਨੂੰ ਹਾਂ ਕਹਿ ਦਈਏ ਤੇ ਮੁੜ ਕੇ ਯਾਰ ਪਿੱਛੇ ਹਟ ਜਾਈਏ। ਇਹ ਨਹੀਂ ਗਾ ਅੱਜ ਆਪਾਂ ਜੇ ਖੜਨਾ ਤਾਂ ਉਹ ਪ੍ਰੋਪਰਲੀ ਉਹਦੇ ਨਾਲ ਬਰਾਬਰ ਖੜਨਾ ਗਾ। ਤਾਂ ਇਕੱਠੇ ਹੋਣ ਦਾ ਮਕਸਦ ਹੀ ਇਹ ਹੈਗਾ। ਜੇਕਰ ਤੁਹਾਨੂੰ ਲੱਗਦਾ ਗਾ ਕਿ ਇਹ ਬੰਦਾ ਨਹੀਂ ਸਾਨੂੰ ਯੋਗਤਾ ਲੱਗਦੀ, ਤਾਂ ਬੰਦਾ ਕੋਈ ਆਪਦਾ ਹੋਰ ਦੇਖ ਲਓ, ਕੋਈ ਗੱਲ ਨਹੀਂ, ਪਰ ਜਿਹਦੇ ਨਾਲ ਖੜ ਕੇ ਉਹਦੇ ਨਾਲ ਪੱਕੇ ਤੌਰ ਤੇ ਖੜਿਓ। ਜਿਹੇ ਜਿਹਾ ਵੀ ਸਾਥ ਦੇਣਾ ਪਿਆ ਉਹਦਾ ਸਾਥ ਦਿਓ। ਇਹ ਨਾ ਹੋਇਆ ਵੀ ਪਹਿਲਾਂ ਯਾਰ ਉਹਦੇ ਠੀਕ ਆ ਵੀ ਯਾਰ ਤੇਰੇ ਨਾਲ ਆ ਅਸੀਂ ਕਾਗਜ਼ ਭਰਾ ਦਈਏ ਤੇ ਮੁੜ ਕੇ ਅਸੀਂ ਪਿੱਛੇ ਹੋ ਜਾਈਏ। ਇਹੋ ਜਿਹਾ ਕੰਮ ਨਾ ਕਰਿਓ, ਕਿਉਂਕਿ ਤੁਹਾਨੂੰ ਪਤਾ ਆਪਾਂ ਸਾਰੇ ਗਰੀਬ ਪਰਿਵਾਰਾਂ ਦੇ ਵਿੱਚੋਂ ਬਿਲੋਂਗ ਕਰਦੇ ਆ, ਤੇ ਜਦੋਂ ਪਤਾ ਆਪਾਂ ਨੂੰ ਇੱਕ ਵਾਰ ਬੰਦਾ ਜਿਹੜਾ ਟੁੱਟ ਗਿਆ ਤੇ ਮੁੜ ਕੇ ਸਾਰੀ ਉਮਰ ਖੜਾ ਨਹੀਂ ਹੋ ਜਾਂਦਾ, ਤਾਬ ਨਹੀਂ ਆਉਂਦਾ ਬੰਦਾ। ਤਾਂ ਅੱਜ ਜਿਹੜਾ ਵੀ ਮਤਲਬ ਫੈਸਲਾ ਲੈਣਾ ਉਹਦਾ ਸੋਚ ਸਮਝ ਕੇ ਲਿਓ। ਜਿਹੜਾ ਕੋਈ ਬੰਦਾ ਆਪਦਾ ਠੀਕ ਆ ਭਾਈ ਸਾਨੂੰ ਇਹ ਬੰਦਾ ਸਹੀ ਆ, ਤਾਂ ਉਹਦੇ ਨਾਲ ਪੱਕੇ ਤੌਰ ਤੇ ਖੜੇ ਹੋਇਓ। ਇਹੀ ਬੇਨਤੀ ਕਰਦੇ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਆਪ ਸਮੂਹ ਨਗਰ ਨੂੰ ਬੇਨਤੀ ਹੈ ਭਾਈ, ਬਹੁਤ ਸੋਹਣੀ ਗੱਲ ਆ। ਚਲੋ ਕੱਲ ਜਿਹੜਾ ਕੁਝ ਹੋਇਆ ਆਪਾਂ ਉਹਨੂੰ ਦੁਹਰਾਉਂਦੇ ਨਹੀਂ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਦੋ ਕੈਂਡੀਡੇਟ ਤਾਂ ਪਹਿਲਾਂ ਸ਼ੁਰੂ ਹੋਏ ਹੈਗੇ ਆਪਣੇ ਖੜੇ ਹੋਏ ਨੇ। ਇਹ ਜਨਰਲ ਸੀਟ ਆ, ਕੋਈ ਉਹ ਨਹੀਂ ਜਾਂ ਵੀ ਐਸਸੀ ਵਾਸਤੇ ਆ। ਜਿਹੜਾ ਕੋਈ ਖੜਾ ਹੋਣ ਦਾ ਚਾਹਵਾਨ ਆ, ਉਹ ਕੰਮ ਨਹੀਂ ਅਸੀਂ ਕਰਦਾ ਨਹੀਂ ਜਾਂ ਫਲਾਣੇ ਦਾ ਵੀ ਇਹਦੇ ਨਾਂ ਧੱਤ ਢੇਰੇ ਕਰਦਾ ਸੀ, ਉਹ ਕੰਮ ਨਹੀਂ ਕਰਨਾ। ਜਿਹੜੇ ਖੜੇ ਹੋਣ ਦੇ ਚਾਹਵਾਨ ਆ, ਇੱਥੇ ਆ ਜਾਓ। ਜਿਹਦੇ ਬੰਨੇ ਆਪਾਂ ਲੋਕਾਂ ਦੀ ਸਹਿਮਤੀ ਬਣਾਓ, ਆਪਾਂ ਨੂੰ ਖੜਾ ਕਰ ਦਿਆਂਗੇ। ਆਪਾਂ ਉਹ ਨਹੀਂ ਕਰਨਾ ਗੱਲ। ਦੇਖੋ, ਜਥੇਬੰਦੀਆਂ ਸਾਰੀਆਂ
ਬੰਦੇ ਆਏ ਆ, ਸਾਰੀ ਪਬਲਿਕ ਤੋਂ ਬੰਦਾ ਖੜਾ
ਜਥੇਬੰਦੀਆਂ ਸਾਰੀਆਂ ਸਤਿਕਾਰ ਜਥੇਬੰਦੀਆਂ ਸਾਰੀਆਂ ਸਤਿਕਾਰਯੋਗ ਆ। ਆਪਾਂ ਜਥੇਬੰਦੀਆਂ ਨੂੰ ਨਿੰਦਦੇ, ਵਿੱਚ ਕੁਝ ਮਾੜੇ ਅਨਸਰ ਵੜ ਜਾਂਦੇ ਜਦੋਂ ਜਥੇਬੰਦੀ ਦੀ ਓਟ ਲੈ ਕੇ ਉਹ ਕੰਮ ਕਰਦੇ ਸੀ, ਉਹ ਨਹੀਂ ਕਰਨਾ। ਜਿਹੜੇ ਖੜੇ ਹੋਣ ਦੇ ਚਾਹਵਾਨ ਇੱਥੇ ਆ ਜਾਓ, ਆਪਾਂ ਸਹਿਮਤੀ ਬਣਾਵਾਂਗੇ ਵੀ ਆਹ ਬੰਦੇ ਨੂੰ ਚਾਹੁੰਦੇ ਹੋ ਤੁਸੀਂ ਤਾਂ ਆਪਾਂ ਉਹਨੂੰ ਖੜਾ ਕਰ ਦਿਆਂ। ਕਿਉਂ ਜੀ? ਐਵੇਂ ਨਾ ਮਗਰੋਂ ਦੂਰ ਦੂਰ ਕਰੇ ਵੀ ਮੈਂ ਹੋਣਾ ਸੀ, ਉਹਨੇ ਹੋਣਾ ਸੀਗਾ। ਜਿਹੜੇ ਖੜੇ ਹੋਣ ਦੇ ਚਾਹਵਾਨ ਇੱਥੇ ਆ ਜਾਓ।
ਜੱਗੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ, ਭੈਣਾਂ ਭਾਈ ਵੀਰਾਂ ਨੂੰ ਬੇਨਤੀ ਕਰਦੇ ਆ, ਸਰਬਸੰਮਤੀ ਦੇ ਮੁਤਾਬਕ ਆਪਾਂ ਜਿਹੜੀ ਅੱਜ ਚੋਣ ਹੋ ਰਹੀ ਹੈ, ਪੰਚਾਇਤੀ ਚੋਣ ਬਾਹਲੇ ਚਿਰ ਪਿੱਛੋਂ ਆ ਰਹੀ ਹੈਗੀ, ਇਹਦੇ ਵਿੱਚ ਕਈ ਗੱਲਾਂ ਵਿਚਾਰਨ ਵਾਲੀਆਂ ਹੈਗੀਆਂ। ਜਿਹੜੀ ਚੋਣ ਹੋਣੀ ਹੈ ਸਰਪੰਚੀ ਦੀ, ਓਪਨ ਹੋਣੀ ਹੈ। ਇਹਦੇ 'ਚ ਹਰੇਕ ਵੋਟਰ ਦਾ ਮਤਲਬ ਅਧਿਕਾਰ ਹੈ, ਜਿਹਨੂੰ ਮਰਜ਼ੀ ਵੋਟ ਪਾ ਸਕਦਾ ਉਹ। ਗੱਲ ਇਹ ਹੈ ਵੀ ਇੱਥੇ ਅੱਜ ਇਕੱਠ ਕਰਨ ਦਾ ਮਤਲਬ ਕੀ ਹੈ ਇਹਦੇ 'ਚ, ਇਹਦਾ ਮਤਲਬ ਹੈ ਕੋਈ। ਕੱਲ ਜਿਹੜਾ ਇਕੱਠ ਹੋਇਆ ਸੀ, ਉਹ ਸਰਬਸੰਮਤੀ ਦੇ ਨਾਂ ਤੇ ਇਕੱਠ ਹੋਇਆ ਸੀ ਤਾਜੋਕੇ ਗਵਾੜ ਦੇ ਵਿੱਚ। ਤਾਜੋਕੇ ਗਵਾੜ ਪਿੰਡ ਦਾ ਸਾਰਾ ਇਕੱਠ ਹੋਇਆ ਸੀ ਇਸ ਕਰਕੇ ਵੀ ਸਰਬਸੰਮਤੀ ਹੋਊ ਪਿੰਡ ਦੀ। ਸਰਬਸੰਮਤੀ ਹੋਈ ਨਹੀਂ, ਉਹਦੇ ਵਿੱਚ ਦੋ ਕੈਂਡੀਡੇਟ ਮੂਹਰੇ ਆ ਗਏ, ਕਿਉਂਕਿ ਉਹ ਪੱਖਪਾਤੀ ਤੌਰ ਤੇ ਨਹੀਂ ਕੈਂਡੀਡੇਟ ਕੀਤੇ ਸੀ। ਕੈਂਡੀਡੇਟ ਜਦੋਂ ਪੱਖਪਾਤੀ ਤੌਰ ਤੇ ਕੈਂਡੀਡੇਟ ਚੁਣਤੇ ਅਗਲਿਆਂ ਨੇ, ਤੇ ਸਰਬਸੰਮਤੀ ਤਾਂ ਰਹੀ ਨਹੀਂ ਫਿਰ। ਸਰਬਸੰਮਤੀ ਜਦੋਂ ਰਹੀ ਨਹੀਂ ਤਾਂ ਦੂਜਿਆਂ ਨੂੰ ਵੀ ਅਧਿਕਾਰ ਹੈ ਖੜਾ ਹੋਣ ਦਾ। ਹੁਣ ਆਪਾਂ ਜਿਹੜਾ ਅੱਜ ਇਕੱਠ ਕੀਤਾ ਇੱਥੇ, ਇਹ ਇਕੱਠ ਹੈ ਕਿ ਵੀ ਜੇ ਕੋਈ ਬੰਦਾ ਚਾਹਵਾਨ ਆ ਹੋਰ ਬੰਦਾ ਖੜਾ ਹੋਣ ਦਾ, ਪਿੰਡ ਦੇ ਵਿੱਚ ਪਿੰਡ ਸਾਰਾ ਹੀ ਪਿਆਗਾ, ਤਾਂ ਹੱਥ ਖੜਾ ਕਰ ਦਿਓ। ਪਹਿਲ ਤਾਂ ਉਸ ਬੰਦੇ ਨੂੰ ਹੈ ਜਿਹੜਾ ਬਈ ਮੈਂ ਚਾਹਵਾਨ ਹੈ, ਮੈਂ ਹੱਥ ਖੜਾ ਹੋਣਾ, ਤੇ ਉਹ ਬੰਦੇ ਦੀ ਸੱਚੇ ਦਿਲੋਂ ਮਦਦ ਕਰਾਂਗੇ, ਕਿਉਂਕਿ ਉਹਨਾਂ ਨੇ ਬੰਦਿਆਂ ਨੂੰ ਵਿਸ਼ਵਾਸ 'ਚ ਨਹੀਂ ਲਿੱਤਾ, ਉਹ ਦੋਨੇ ਗਰੁੱਪਾਂ ਨੇ ਵਿਸ਼ਵਾਸ 'ਚ ਨਹੀਂ ਲਿੱਤਾ। ਜਿਹੜੇ ਬੰਦਿਆਂ ਨੂੰ ਵਿਸ਼ਵਾਸ 'ਚ ਲਿੱਤਾ ਉਹਨਾਂ ਨੂੰ ਨਾਲ ਤੋਰ ਲਿਆ, ਬਾਕੀ ਵੋਟਰਾਂ ਨੂੰ ਵਿਸ਼ਵਾਸ 'ਚ ਨਹੀਂ ਲਿੱਤਾ। ਮੇਰੀ ਤਾਂ ਬੇਨਤੀ ਇਹ ਹੈ, ਜੇ ਤੁਸੀਂ ਸਹਿਮਤ ਹੁੰਨੇ ਆ ਇਸ ਗੱਲ ਦੇ ਨਾਲ ਤਾਂ ਬੰਦੇ ਦਾ ਨਾਂ ਧਰੋ, ਖੜਾ ਹੋ ਜਾਓ। ਪਹਿਲ ਤਾਂ ਇਹ ਹੈ ਵੀ ਜਿਹੜਾ ਮਰਜ਼ੀ ਖੜਾ ਹੋ ਜਾਓ, ਇਹਦੇ 'ਚ ਕੋਈ ਇਹ ਨਹੀਂ ਕੀਤੀ ਵੀ ਐਸਸੀ ਖੜਾ ਹੋ ਜਾਂਦਾ, ਬੀਸੀ ਖੜਾ ਹੋ ਸਕਦਾ, ਕੋਈ ਵੀ ਖੜਾ ਹੋ ਸਕਦਾ। ਜਨਰਲ ਚੋਣ ਆ ਇਹ, ਇਹਦੇ ਵਿੱਚ ਜਿਹੜਾ ਮਰਜ਼ੀ ਬੰਦਾ ਖੜਾ ਹੋ ਜਾਂਦਾ, ਕਿਸੇ ਅਖਬਾਰ 'ਚੋਂ ਖੜਾ ਹੋ ਸਕਦਾ, ਠੀਕ ਹੈ ਨਾ? ਸਭ ਨੂੰ ਪਹਿਲ ਹੈ ਇਹ, ਉਹਦੇ ਨਾਲ ਬੰਦੇ ਤੁਰਨਗੇ। ਦੂਜੀ ਰਹਿ ਗਈ ਮੈਂਬਰਾਂ ਦੀ ਗੱਲ, ਜਿਹੜੀ ਪੰਚਾਇਤ 'ਚ ਚੋਣਾਂ ਹੋਣੀਆਂ, ਇੱਥੇ ਪੰਜ ਬੰਦੇ ਹੋਣਗੇ ਜਨਰਲ ਮੈਂਬਰ, ਪੰਚਾਇਤ ਮੈਂਬਰ, ਤਿੰਨ ਜੈਂਟਸ ਹੋਣਗੇ, ਦੋ ਜਨਰਲ ਇਸਤਰੀਆਂ ਆਈਆਂ ਜਨਰਲਾਂ ਵਾਸਤੇ, ਤੇ ਚਾਰ ਇਸਤਰੀਆਂ ਆਈਆਂ ਮਤਲਬ ਐਸੀਆਂ ਦੀਆਂ, ਤੇ ਇੱਕ ਬੀਸੀਆਂ ਦੀ। ਇੱਕ ਬੰਦਾ ਗਾ ਬੀਸੀ ਜਾਂ ਐਸਸੀ ਕੈਟਾਗਰੀ ਦਾ, ਉਹ ਇੱਕੋ ਹੀ ਹੈ ਜੈਂਟਸ। ਇਸ ਕਰਕੇ ਚੋਣ ਹੋਣੀ ਹੈ। ਇਹ ਤੁਸੀਂ ਆਪਾਂ ਇਕੱਠ ਕੀਤਾ, ਚਾਹੇ ਥੋੜਾ ਇਕੱਠ ਹੈ, ਇਹ ਵਿਚਾਰ ਕਰਨ ਵਾਸਤੇ ਹੈ ਕਿ ਇਹ ਤੁਸੀਂ ਜਿਹੜੇ ਸਹਿਮਤ ਹੁੰਦੇ ਆ ਇਸ ਗੱਲ ਨਾਲ, ਮੈਂਬਰ ਤਾਂ ਖੜੇ ਕਰਨੇ ਹੀ ਕਰਨੇ ਵਾਰਡਾਂ ਚੋਂ ਹੈਂ। ਇੱਥੇ ਹੀ ਆਪਣੇ ਬੰਦੇ ਸਾਰੇ ਵਾਰਡਾਂ ਦੇ ਵਿੱਚ ਹੈਗੇ ਆ, ਸਾਡਾ ਵਾਰਡ ਇਹ ਹੈ, ਮੈਂਬਰ ਉਹ ਵਾਰਡ ਦਾ ਬੰਦਾ ਖੜਾ ਕਰ ਵੀ ਜੇ ਉਹਨਾਂ ਦਾ ਕੈਟਾਗਰੀ 'ਚ ਆਉਂਦਾ, ਜੇ ਉਹਨਾਂ ਦਾ ਬੰਦਾ ਹੀ ਨਹੀਂ ਉਸ ਕੈਟਾਗਰੀ 'ਚ, ਤਾਂ ਉੱਥੇ ਬੰਦਾ ਦਾ ਜਾਂ ਇਕੱਠ ਕਰਨ ਦਾ, ਉੱਥੇ ਖੜਾ ਹੋਣ ਦਾ ਕੋਈ ਫਾਇਦਾ ਨਹੀਂ, ਕਿਉਂ ਜੇ ਉਸ ਕੈਟਾਗਰੀ 'ਚ ਉਹ ਵਾਰਡ ਹੈ ਹੀ ਨਹੀਂਗਾ। ਜੇ ਜਿਹੜੇ ਕੈਟਾਗਰੀ 'ਚ ਇਹ ਬੰਦੇ ਨੂੰ ਮਾਨਤਾ ਮਿਲੀ ਹੈ ਵੀ ਇੱਥੇ ਬੁੜੀ ਹੋਊ, ਇੱਥੇ ਬੰਦਾ ਹੋਊ, ਆਹ ਵਾਰਡ ਹੈ ਇਹ ਬੰਦੇ ਵਾਸਤੇ, ਐਸਸੀ ਵਾਸਤੇ, ਇੱਥੇ ਇਹੀ ਵਾਰਡ ਦੇ ਵਿੱਚ ਬੰਦਾ ਖੜਾ ਹੋ ਸਕਦਾ, ਐਸਸੀ ਹੋਰ ਦੂਜੇ 'ਚ ਨਹੀਂ ਹੋ ਸਕਦਾ। ਇਸੇ ਮੇਰੀਆਂ ਬੇਨਤੀਆਂ ਪ੍ਰਮਾਣ ਕਰੋ। ਮੈਂ ਇੰਨਾ ਕੁਛ ਕਹਿੰਦਾ ਖਿਮਾ ਦਾ ਜਗਤ ਕਾ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਸਾਰੇ ਬੰਦੇ ਬੈਠੇ ਆ, ਸਮਝਦਾਰ ਹੈ, ਰਾਏ ਕਰ।
ਸਰਪੰਚੀ ਦੇ ਚਾਹਵਾਨ ਹੈ ਸਾਰੇ, ਇੱਧਰ ਪਿੱਛੇ ਆ ਕੇ ਆਪਦਾ ਨਾਂ ਲਿਖਾ ਦਿਓ। ਪਰਚੀਆਂ ਕੱਢਾਂਗੇ, ਤਿੰਨ ਹੋਏ, ਚਾਰ ਬੰਦੇ ਹੋਏ ਸਰਪੰਚ ਦੇ ਚਾਹਵਾਨ, ਠੀਕ ਹੈ? ਜਿਹਦੀ ਪਰਚੀ ਨਿਕਲ ਗਈ ਉਹਨੂੰ ਮਾਨਤਾ ਦੇਵਾਂਗੇ ਆਪਾਂ। ਠੀਕ ਹੈ?
ਇੱਕ ਹੋਇਆ, ਦੋ ਹੋਇਆ, ਤਿੰਨ ਹੋਏ। ਹਰੇਕ ਬੰਦੇ ਅਸੀਂ ਲੀਡਰੀ ਲੈਣ ਆਏ ਆ ਇੱਥੇ। ਅਸੀਂ ਐ ਨਹੀਂ ਆਏ ਵੀ ਅਸੀਂ ਉਹੀ ਆ ਕੇ ਬੱਗੇ ਚੁੱਪ ਕਰ। ਅਸੀਂ ਆਏ ਆ ਲੀਡਰ ਬਣਨ, ਲੀਡਰੀ ਲੈਣ ਵਾਸਤੇ ਆਏ ਆ ਤੇ ਲੀਡਰੀ ਲੋਕਾਂ ਨੂੰ ਦਬਾਉਣ ਵਾਸਤੇ ਆਏ ਆ ਆਪਦੇ ਬੰਦਿਆਂ ਨੂੰ। ਐ ਨਹੀਂ ਆਏ ਅਸੀਂ ਵੀ ਉਹੀ ਬਸ ਉਹੀ ਆ ਗਏ। ਅਸੀਂ ਲੀਡਰ ਆ ਤੇ ਲੀਡਰ ਪੈਦਾ ਕਰਨ ਵਾਸਤੇ ਆਏ ਤੇ ਲੀਡਰ ਦਬਾਉਣ ਆਏ ਆ ਜਿਹਨੂੰ ਆਪਾਂ ਹੱਥ ਖੜਾ ਕਰਤਾ, ਠੀਕ ਹੈ। ਜਿਹਨੇ ਲੀਡਰੀ ਨਹੀਂ ਲੈਣੀ ਤੇ ਆਓ ਨਾ ਇੱਥੇ, ਤੇ ਜਿਹਦੇ ਹੱਥ ਧਰਤਾ ਤੇ ਉਹਨੇ ਵੋਟਾਂ ਪੂਰੀਆਂ ਪਾਉਣੀਆਂ। ਐ ਨਾ ਵੀ ਉਹ ਬੰਦਾ ਵਿਚਾਰਾ ਇਕੱਲਾ ਹੀ ਰਹਿ ਜਾ, ਮੁੜ ਕੇ ਤੁਸੀਂ ਹੀ ਹੀ ਕਰੀ ਜਾਓ।
ਗਿੱਟੇ ਖਿੱਚਣ
ਹਾਂ, ਗਿੱਟੇ ਖਿੱਚਣ ਵਾਲਾ। ਹੁਣ ਉਹ ਜਿਹੜੇ ਬੰਦੇ ਨੂੰ ਮਾਨਤਾ ਦੇਵਾਂਗੇ, ਹੱਥ ਖੜੇ ਕਰਕੇ ਸਾਰਿਆਂ ਦੀ ਫੋਟੋ ਖਿੱਚਾਂਗੇ, ਠੀਕ ਹੈ। ਇੱਕ ਆ, ਦੋ ਆ, ਤਿੰਨ ਆ ਬੰਦੇ ਇੱਥੇ ਆਪਦਾ ਨਾਂ ਲਿਖਾ ਦਿਓ, ਗੁਪਤ ਤੌਰ ਤੇ ਲਿਖਾ ਦਿਓ, ਆਪਾਂ ਉਹਨਾਂ ਦੇ ਨਾਂ ਡਿਕਲੇਅਰ ਕਰ ਦਿਆਂਗੇ, ਠੀਕ ਹੈ ਜੀ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਭਾਈ ਜੋ ਵੀ ਆਪਾਂ ਜੇ ਇਕੱਠ ਕੀਤਾਗਾ, ਜੋ SC BC ਦਾ, ਛੋਟੀ ਜਾਤੀ ਦਾ, ਜੋ ਵੀ ਆਪਣੇ ਨਾਲ, ਵੈਸੇ ਜਨਰਲ ਬੰਦੇ ਵੀ ਆਪਣੇ ਸਾਰੇ ਨਾਲ ਨੇ, ਕਿਉਂਕਿ ਆਪਾਂ ਕਾਫੀ ਟਾਈਮ ਤੋਂ ਦੇਖ ਹੀ ਰਹੇ ਹਾਂ, ਸਾਲ ਡੇਢ ਸਾਲ ਤੋਂ, ਜੋ ਆਪਣਾ ਮੰਨ ਲੈ ਨਿਰਮਲ ਸਿੰਘ ਕਾਲੂ ਹੈ, ਇਹ ਕੰਮ ਵੀ ਕਰ ਰਿਹਾ ਹੈਗਾ ਪਾਰਟੀ ਵੱਲੋਂ। ਜਿੰਨੇ ਵੀ ਇਹ ਤੋਂ ਕੰਮ ਹੋਏ ਆ, ਇਹਨੇ ਕੰਮ ਕਰੇ ਆ, ਤੇ ਗਾਹਾਂ ਨੂੰ ਵੀ ਆਪਣੀ ਇਹ ਸੋਚ ਹੈ ਲੰਮੀ ਵੀ ਇਹ ਆਪਣੇ ਬੰਦਿਆਂ ਦੇ ਨਾਲ ਖੜੇ ਤੇ ਆਪਣੇ ਕੰਮ ਕਰੇ। ਇਸ ਵਾਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਆਪਾਂ ਨਿਰਮਲ ਸਿੰਘ ਨੂੰ, ਇਸ ਨੂੰ ਸਰਪੰਚੀ ਦਾ ਆਪਾਂ ਚੋਣ ਦਾ ਐਲਾਨ, ਸਾਰੇ ਹੱਥ ਖੜੇ ਕਰਕੇ ਨਾਅਰਾ ਲਾਓ।
ਪਾਸ ਹੈ ਵੀ ਸਾਡੇ ਵੱਲੋਂ।
ਖੜ ਜਾਓ, ਖੜ ਜਾਓ, ਹਲੇ ਤੁਸੀਂ ਮੈਨੂੰ ਗੱਲ ਕਰਨ ਦਿਓ ਯਾਰ ਇੱਕ ਮਿੰਟ। ਹੁਣ ਸਾਰੇ ਬੰਦਿਆਂ ਨੇ ਹੱਥ ਖੜੇ ਕੀਤੇ ਨਾ ਵੋਟਾਂ ਪਾਉਣ ਤੇ, ਵੀ ਆਪਦੇ ਘਰ ਦੀਆਂ ਸਾਰੀਆਂ ਵੋਟਾਂ ਕਸਮ ਖਾ ਕੇ ਜਾਓ ਵੀ ਅਸੀਂ ਇਹਨੂੰ ਪਾਵਾਂਗੇ। ਗੱਲ ਐ ਆ ਵੀ ਐ ਇਕੱਲੇ ਹੱਥ ਖੜੇ ਕਰੇ ਤੋਂ ਨਹੀਂ, ਬੇਸ਼ੱਕ ਹੁਣ ਕਹਿੰਦੇ ਵੀ ਅਸੀਂ ਤਾਂ ਇਹਨੂੰ ਪਾਉਂਦੇ ਹੀ ਨਹੀਂ।
ਕਰੋ ਪਰਚੀ ਪਾਓ, ਜਿਹੜੀ ਪਰਚੀ ਦੀ ਗੱਲ
ਵੀ ਅੱਗੇ ਇਹ ਹੁੰਦੀ ਹੈ ਮਗਰ ਆਪਾਂ ਹਾਂ ਹਾਂ ਕਹਿੰਦੇ ਤੇ ਵੋਟਾਂ ਪਾਉਂਦੇ। ਪਰਚੀ ਵਾਲਾ ਕੋਈ ਆਇਆ ਹੀ ਨਹੀਂ ਜ਼ਿਆਦਾ। ਵੋਟ ਕੋਈ ਪਾਉਂਦਾ ਨਹੀਂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਜੈਕਾਰਾ ਤਾਂ ਬੋਲ ਲਓ ਪਹਿਲਾਂ ਸਾਰੇ ਜਣੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਭਰਾਵੋ, ਅੱਜ ਤੁਸੀਂ ਮੇਰਾ ਨਾਂ ਦੇ ਰਹੇ ਹੋ, ਜੇ ਕੋਈ ਹੋਰ ਬੰਦਾ ਆਉਣਾ ਚਾਹੁੰਦਾ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਆ ਜਾਓ ਹੁਣ। ਪਰ ਕੁਛ ਮੇਰੀਆਂ ਸ਼ਰਤਾਂ ਨੇਗੀਆਂ ਜੇ ਤੁਸੀਂ ਮੈਨੂੰ ਖੜਾ ਕਰਨਾ ਚਾਹੁੰਦੇ ਹੋ। ਜਿੰਨੇ ਇੱਥੇ ਬੰਦੇ ਆਏ ਆ, ਪਹਿਲਾਂ ਤਾਂ ਹੱਥ ਖੜਾ ਕਰਕੇ ਦੱਸੋ ਵੀ ਤੁਸੀਂ ਸੱਚੀ ਦਿਲੋਂ ਮੈਨੂੰ ਖੜਾ ਕਰਨਾ ਚਾਹੁੰਦੇ ਹੋ।
ਭਾਈ ਤੈਨੂੰ 3 ਮਹੀਨੇ ਪਹਿਲਾਂ ਕਿਹਾ ਸੀਗਾ, ਤੂੰ ਨਹੀਂ ਖੜਾ ਸੀ, ਆਪ ਖੜੇ ਆ।
ਉਹ ਕਲਿਆਣਾ ਤੂੰ ਨਹੀਂ ਕਰਿਆ।
ਦੇਖੋ, ਇਕੱਠ 'ਚ ਕਈ ਵਾਰੀ ਆਪਾਂ ਕਹਿ ਦਿੰਦੇ ਆ ਜਜ਼ਬਾਤੀ ਹੋ ਕੇ, ਹਾਲਾਤ ਆਪਾਂ ਸਾਰੇ ਦੇਖ ਕੇ ਜੇ ਆਪਣਾ ਮਨ ਬਣਦਾ ਤਾਂ ਹਾਂ ਕਰੋ, ਜੇ ਨਾਲ ਖੜ ਜਾਓਗੇ ਤਾਂ ਹਾਂ ਕਰਿਓ। ਜੇ ਕਹੋਗੇ ਮੈਂ ਉਹਨਾਂ ਨੂੰ ਪੈਸਾ ਵੰਡ ਦੂੰ, ਮੈਥੋਂ ਪੈਸਾ ਕਿਸੇ ਨੂੰ ਨਹੀਂ ਵੰਡਿਆ ਜਾਣਾ। ਆਪਦੀ ਚੋਣ ਸਮਝ ਕੇ ਜੇ ਤਾਂ ਤੁਸੀਂ ਮੈਦਾਨ 'ਚ ਉਤਾਰਨਾ ਚਾਹੁੰਦੇ ਹੋ ਤਾਂ ਮੈਂ ਤਿਆਰ ਹਾਂ। ਮੈਂ ਅੱਜ ਦਾ ਤਿਆਰ ਨਹੀਂ, ਮੈਂ 10-12 ਸਾਲ ਤੋਂ ਪਿੰਡ ਲਈ, ਮੈਂ ਕੋਈ 9 ਵਜੇ ਘਰੇ ਆ ਜਾ, 9 ਵਜੇ ਤੋਂ ਬਾਅਦ ਕੋਈ ਕੰਮ ਨਹੀਂ ਕਰਿਆ, ਪਿੰਡ ਲਈ ਹੀ ਕਰਦੇ ਆ ਕਰਿਆਗਾ। ਪਰ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਗੱਲ ਹੈਗੀ ਆ ਹੁਣ ਦੱਸ ਦਿਓ, ਪਰ ਐ ਨਾ ਹੋਵੇ ਵੀ ਅੱਜ ਆਪਾਂ ਖੜਾ ਕਰਤਾ ਤੇ ਕੱਲ ਨੂੰ ਕਹੋ ਵੀ ਯਾਰ ਮੈਨੂੰ ਤਾਂ ਫਲਾਣੇ ਦਾ ਜ਼ੋਰ ਪੈ ਗਿਆ, ਉਹ ਹੋ ਗਿਆ। ਇਹ ਆਪਦੀ ਤੁਸੀਂ ਵਿਚਾਰ ਲਓ। ਮੈਂ ਜੇ ਨਗਰ ਕਹੂਗਾ ਮੈਂ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਕਿੰਨੇ ਦਿਨ ਬੰਨ ਰਿਹਾ ਸੀ ਉੱਥੇ ਸਾਡੇ ਮੱਥੇ।
ਹਾਂਜੀ,